ਗੱਲ ਸਮਝਾਉਣ ਵਾਸਤੇ ਮਹਾਂਪੁਰਸ਼ ਕਹਿੰਦੇ, ਇੱਕ ਬਜ਼ੁਰਗ ਬਾਬਾ ਤੇ ਰਸਤੇ ਜਾ ਰਿਹਾ, ਹੱਥ 'ਚ ਖੂੰਡੀ ਫੜੀ ਹੈ ਤੇ ਖੁਦ ਵੀ ਉਹਦਾ ਸਰੀਰ ਮੁੜ ਕੇ ਖੂੰਡੀ ਬਣਿਆ ਹੋਇਆ ਪਿਆ। ਤੇ ਅੱਗੋਂ ਕੁਝ ਬੱਚੇ ਆ ਗਏ ਤੇ ਬੱਚੇ ਜਿਹੜੇ ਸੀ ਨਾ, ਬਾਬੇ ਨੂੰ ਮਖੌਲ ਕਰਨ ਲੱਗ ਪਏ। ਬਾਬਾ, ਤੇਰਾ ਕੀ ਗਵਾਚ ਗਿਆ, ਤੂੰ ਕੀ ਲੱਭ ਰਿਹਾ? ਕਹਿੰਦੇ। ਬਾਬਾ ਬੜਾ ਠਰਮੇ ਵਾਲਾ ਸੀ ਸਾਧ ਸੰਗਤ ਜੀ, ਬਾਬੇ ਨੇ ਗੁੱਸਾ ਨਹੀਂ ਕੀਤਾ ਪਿਆਰੇ, ਗੁੱਸਾ ਨਹੀਂ ਕੀਤਾ ਬਾਬੇ ਨੇ। ਬਾਬਾ ਪਤਾ ਕੀ ਕਹਿੰਦਾ? ਪੁੱਤਰੋ, ਮੇਰੀ ਜਵਾਨੀ ਗਵਾਚ ਗਈ ਹੈ, ਮੈਂ ਉਹ ਲੱਭ ਰਿਹਾ, ਕਹਿੰਦੇ। ਤੇ ਨਾਲ ਬਾਬਾ ਕਹਿੰਦਾ, ਮੇਰੀ ਤੇ ਗਵਾਚ ਗਈ ਹੈ, ਕਿਤੇ ਤੁਸੀਂ ਨਾ ਗਵਾ ਲਿਓ, ਕਹਿੰਦੇ। ਹੁਣ ਮਤਲਬ ਕੀ ਹੈ? ਵੀ ਮੈਂ ਨਾਮ ਸੇਵਾ ਸਿਮਰਨ ਤੋਂ ਬਿਨਾਂ ਸਮਾਂ ਬਰਬਾਦ ਕਰ ਦਿੱਤਾ, ਤੇ ਹੁਣ ਤੁਹਾਨੂੰ ਮੇਰੀ ਬੇਨਤੀ ਹੈ, ਮੈਂ ਤੇ ਆਪਣਾ ਬਰਬਾਦ ਕਰ ਦਿੱਤਾ, ਕਹਿੰਦੇ ਤੁਸੀਂ ਬਚਿਓ, ਤੁਸੀਂ ਲੇਖੇ ਵਿੱਚ ਲਾ ਲਿਓ, ਕਦੇ ਤੁਹਾਡਾ ਨਾ ਬਰਬਾਦ ਹੋ ਜਾਵੇ।